इस तरफ ये है चिकन शॉप है, ये मंदिर के नीचे ही चिकन शॉप लगा हुआ है, ये देख सकते हैं। इस साइड पे भी
ਪਾਕਿਸਤਾਨ ਤੋਂ ਇੱਕ ਬੜਾ ਹੀ ਅਜੀਬ ਅਤੇ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਕਿ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਦਰਅਸਲ ਪਾਕਿਸਤਾਨ ਦੇ ਅਹਿਮਦਪੁਰ ਸਿਆਲ 'ਚ ਬਣੇ ਰਾਮ ਸੀਤਾ ਮੰਦਿਰ ਨੂੰ ਮੀਟ ਦੀ ਦੁਕਾਨ 'ਚ ਤਬਦੀਲ ਕਰ ਦਿੱਤਾ ਗਿਆ ਹੈ। ਜੀ ਹਾਂ, ਇਸ ਹਿੰਦੂ ਮੰਦਿਰ ਨੂੰ ਮੀਟ ਦੀ ਦੁਕਾਨ 'ਚ ਬਦਲ ਦਿੱਤਾ ਗਿਆ ਹੈ। ਮੰਦਿਰ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਲੋਕ ਗੁੱਸੇ 'ਚ ਨੇ।
ज़ीरो परसेंट आबादी है हिंदुओं की, यहाँ पे कोई नहीं रहता हिंदू यहाँ पे। ये है सीताराम मंदिर, आपको दिखाने वाले हैं जो ये इसके दरमियान भी ओम भी लिखा हुआ है और हिंदी भी लिखी हुई है। ये पढ़ के कमेंट में बताएं कि ये क्या लिखा हुआ है। दरमियान में तो ओम लिखा हुआ है, इसके साइड में क्या लिखा हुआ है? सा फरान आया है। इस तरफ ये है चिकन शॉप है, ये मंदिर के नीचे ही चिकन शॉप लगा हुआ है, ये देख सकते हैं। इस साइड पे भी, इधर भी हिंदी लिखी हुई है,
ਇਹ ਹਿੰਦੀ ਲਿਖੀ ਹੋਈ ਹੈ, ਵੇਖੋ ਨਾ, ਇਹ ਇਹ ਵੇਖੋ।
ये भी हिंदी लिखी हुई है।
ਹਿੰਦੀ ਲਿਖੀ ਪੜੀ ਹੈ ਸਾਰੀ।
हाँ हाँ
ਇਹ ਮੰਦਰ ਹੈ।
चलो इस हाँ।
ਹੋਟਲ ਹੈ ਨਾ ਉਹ ਪਿੱਛੇ, ਉੱਥੇ ਉਹ ਨੁੱਕਰ ਤੇ ਜਾਓ ਜਿੱਥੇ ਉਹ ਉੱਥੇ ਸਾਹਮਣੇ।
ਜਾਣਕਾਰੀ ਮੁਤਾਬਕ ਰਾਮ ਸੀਤਾ ਮੰਦਿਰ ਪਾਕਿਸਤਾਨ ਦੇ ਅਹਿਮਦਪੁਰ ਸਿਆਲ ਵਿੱਚ ਇੱਕ ਇਤਿਹਾਸਕ ਅਤੇ ਸੱਭਿਆਚਾਰਕ ਮਹੱਤਤਾ ਵਾਲਾ ਮੰਦਿਰ ਹੈ। ਇਹ ਕਰੀਬ ਇੱਕ ਸਦੀ ਪੁਰਾਣਾ ਹੈ। ਇਹ ਮੰਦਿਰ ਇਲਾਕੇ ਦੇ ਹਿੰਦੂ ਭਾਈਚਾਰੇ ਲਈ ਪੂਜਾ ਸਥਾਨ ਸੀ। ਮੰਦਿਰ ਦੀ ਸੁੰਦਰ ਨਕਾਸ਼ੀ ਅਤੇ ਪਵਿੱਤਰ ਚਿੰਨ੍ਹਾਂ ਨਾਲ ਸ਼ਿੰਗਾਰੀ ਇਸ ਦੀ ਆਰਕੀਟੈਕਚਰ ਧਾਰਮਿਕ ਸੇਵਾਵਾਂ ਤੋਂ ਪਰੇ ਇੱਕ ਅਮੀਰ ਸੱਭਿਆਚਾਰਕ ਵਿਰਾਸਤ ਦੀ ਕਹਾਣੀ ਵੀ ਬਿਆਨ ਕਰਦੀ ਹੈ। ਉੱਥੇ ਹੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ 'ਚ ਦਿਖਾਇਆ ਗਿਆ ਕਿ ਮੰਦਿਰ ਦੇ ਉੱਪਰ ਓਮ, ਰਾਧੇ ਸ਼ਾਮ ਅਤੇ ਰਾਮ ਸੀਤਾ ਲਿਖਿਆ ਹੋਇਆ ਹੈ, ਜਿਸ ਨੂੰ ਕਿ ਹੁਣ ਇੱਕ ਮੀਟ ਦੀ ਦੁਕਾਨ 'ਚ ਬਦਲ ਦਿੱਤਾ ਗਿਆ ਹੈ। ਮੀਟ ਦੀ ਦੁਕਾਨ ਬਿਲਕੁਲ ਮੰਦਿਰ ਦੇ ਅੰਦਰ ਬਣੀ ਹੋਈ ਹੈ।
दोस्तों, ये अभी मैं मार्केट के ऊपर मौजूद हूँ और ये है सीताराम मंदिर का ऊपर से व्यू, जो कि बहुत ही सुंदर लग रहा है, ये देख सकते हैं। बाहर जो है इसकी साइड पे जो है ना शॉप्स है, दुकानें हैं बहुत बड़ी बड़ी।
तो इस तरफ जो है ये भी अभी जो दरवाज़ा है इसको ये भी खोलने वाले हैं, यहाँ के इसके अंदर चल के दिखाएंगे कि इसके अंदर क्या है। ओ लाइट वगैरह तो नहीं होगी अंदर?
नहीं, लाइट वगैरह नहीं है, चला लें।
ये ले, ये भी चला लें।
इसके अंदर असल बुत पड़ा होता है।
अच्छा।
ਚਾਬੀ ਉਹਦੇ ਕੋਲ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਦੇ ਕਈ ਮੰਦਰਾਂ 'ਚ ਧਰਮ ਪਰਿਵਰਤਨ ਦਾ ਵੀਡੀਓ ਵਾਇਰਲ ਹੋ ਚੁੱਕਿਆ ਹੈ। ਕਈ ਥਾਵਾਂ ਤੇ ਮੰਦਰਾਂ ਨੂੰ ਮਸਜਿਦ 'ਚ ਤਬਦੀਲ ਕਰ ਦਿੱਤਾ ਗਿਆ ਹੈ ਅਤੇ ਕਈ ਥਾਵਾਂ ਤੇ ਮੰਦਰਾਂ ਨੂੰ ਪਸ਼ੂਆਂ ਦੇ ਤਬੇਲੇ ਤੱਕ ਵਿੱਚ ਬਦਲ ਦਿੱਤਾ ਗਿਆ ਹੈ। ਪਰ ਹੁਣ ਰਾਮ ਸੀਤਾ ਮੰਦਿਰ ਨੂੰ ਮੁੜ ਤੋਂ ਮੀਟ ਦੀ ਦੁਕਾਨ 'ਚ ਬਦਲਿਆ ਗਿਆ ਹੈ, ਜਿਸ ਨਾਲ ਹਿੰਦੂ ਭਾਈਚਾਰਾ ਬੇਹੱਦ ਗੁੱਸੇ 'ਚ ਨਜ਼ਰ ਆ ਰਿਹਾ ਹੈ। Bureau report, Central Punjab T V.